ਚੱਕ ਲਈ ਵੀ ਕਹਿੰਦੇ ਮਿਕਸ ਖੁਰਾਕ। ਹੁਣ ਚੱਲਦੇ ਆਂ ਆਪਾਂ ਕਬੂਤਰਾਂ ਕੋਲ। ਸਾਝਰੇ ਸਾਝਰੇ ਕਬੂਤਰਾਂ ਨੂੰ ਪਾਈਏ ਦਾਣੇ। ਅੱਜ ਗੁਰੀ ਨੂੰ ਹੈ ਛੁੱਟੀ, ਅੱਜ ਬੱਚੇ ਬਿਠਾਵਾਂਗੇ। ਨੂਰੀ ਬਾਹਰ ਕੱਢੀ ਆ, ਮੱਖੀ ਓ ਮੱਖੀ ਹੋਈ ਪਈ ਆ। ਤੇ ਇਹ ਖੁਰਾਕ ਨੂੰ ਰੱਖਾਂਗੇ ਆਪਾਂ ਇੱਥੇ। ਨਿਰਭੈ ਜੀ, ਆ ਵੀ ਕਰ ਲਓ ਜੀ ਇਕੱਠੇ। ਤੇ ਉਹ ਕਬੂਤਰਾਂ ਨੂੰ ਬਾਹਰ ਕੱਢ ਲੈ। ਬਿੱਲੀ ਤਾਂ ਨਹੀਂ ਆਉਂਦੀ? ਆਉਂਦੀ ਆ। ਯਾਰ, ਆਹ ਕਬੂਤਰਾਂ ਨੂੰ ਬਾਹਰ ਕੱਢ ਲਈਏ ਦੋ ਘੜੀ। ਪਹਿਲਾਂ ਇਹਨਾਂ ਨੂੰ ਬਾਹਰ ਹੀ ਕੱਢ। ਕੱਲ੍ਹ ਦੇ ਕਰਦੇ ਨੇ ਵਿਚਾਰੇ ਇੱਕਣੇ। ਆ ਜਾਓ ਭਾਈ, ਆ ਜਾਓ, ਜੇ ਨਹੀਂ ਤੁਸੀਂ ਰਹਿੰਦੇ ਅੰਦਰ। सुबह सुबह कबूतर बाहर निकलेंगे। ਆ ਗਏ, ਆ ਗਏ, ਆ ਗਏ। ਚਾਰ ਤਾਂ ਨਿਕਲ ਆਏ। ਦਾਣੇ ਸਿੱਟ ਦੇ ਉਧਰ ਨੂੰ ਮਾੜੇ ਜਿਹੇ, ਮਾੜੇ ਜਿਹੇ ਇੱਧਰ, ਇੱਧਰ ਨੂੰ, ਹਾਂ। ਚਾਰ, ਬਸ, ਬਸ, ਬਸ। ਸਾਲੇ ਅੰਦਰ ਵੜ ਗਏ। ਚੱਲ ਕੋਈ ਨਹੀਂ, ਨਿਕਲ ਆਉਣਗੇ। ਹੁਣ ਇਹਨਾਂ ਦਾ ਦਾਣਾ ਪਾਣੀ ਜਿਹਾ ਪਾ ਦਈਏ ਆਪਾਂ। ਲਓ ਵੀ, ਸੁਬਾ ਸੁਬਾ ਜਾਲ ਦੀ ਸਫਾਈ ਵੀ ਕਰ ਦਈਏ ਫਿਰ, ਫਿਰ ਮਿੱਟੀ ਮੁੱਟੀ ਪਾ ਦਈਏ। ਉਹ ਚਾਹੀਦਾ ਜੱਗ ਤਾਂ ਉਧਰ ਨਹੀਂ ਕੁੰਡੀ 'ਚ ਪਾਉਣਾ ਪਾਣੀ। ਠੀਕ ਆ, ਹੋ ਗਿਆ ਨਾ ਜਾਲ ਸਾਫ਼। ਹਫਤੇ ਦੀ ਨਿਸਾ ਹੁਣ। ਉੱਪਰ ਦੇ ਖੁੱਡੇ ਵੀ ਭਾਊ ਸਾਫ਼ ਕਰਨੇ ਜਿੱਦਣ ਵਿਹਲ ਹੋਇਆ ਤੇਰਾ। ਸ਼ਾਮ ਨੂੰ? ਸ਼ਾਮ ਨੂੰ ਕਰ ਲਾਂਗੇ, ਚੱਲ ਨਹੀਂ ਕੱਲ੍ਹ ਨੂੰ ਕਰ ਲਾਂਗੇ। ਉਧਰ ਵੀ ਦਾਣੇ ਪਾਤੇ ਬਾਈ, ਚੁਗਣ ਲੱਗ ਗਏ ਦਾਣੇ। ਆ ਇੱਧਰ ਆ ਕੇ ਚੁਗਣ ਲੱਗ ਗਿਆ। ਕੋਈ ਨਹੀਂ, ਕੋਈ ਨਹੀਂ, ਚੱਲ ਫਿਰਨ ਦੋ ਨਜ਼ਾਰੇ ਨਾਲ, ਬੁੱਲੇ ਵੱਢਣ ਦੋ ਇਹਨਾਂ ਨੂੰ। ਜੋੜੇ ਵੀ ਤੋੜ ਦੇਣੇ ਆਪਾਂ ਹੌਲੀ ਹੌਲੀ ਹੁਣ। ਤੇ ਬਸ ਓਕੇ ਆ ਰਿਪੋਰਟਾਂ। ਠੱਲਾਂ ਵੀ ਪਾਉਣੀਆਂ ਇੱਕ ਦੋ ਬੱਚਿਆਂ ਦੇ। ਦਾਣੇ ਬਾਈ ਬਾਹਰੇ ਟਰੇਆਂ 'ਚ ਚੁਗਣ ਲੱਗ ਗਏ। ਚਲੋ ਵਧੀਆ, ਦੁਪਹਿਰੇ ਨੂੰ ਨਵੇਂ ਦਾਣੇ ਪਾ ਦਾਂਗੇ, ਹੁਣ ਇੱਥੇ ਹੀ ਖਾ ਪੀ ਲੈਣਗੇ ਇਹ। ਤੇ ਨੂਰੀ ਪੁੱਠੇ ਪੰਗੇ ਦੇਖੋ, ਪੈਰ ਕਿਵੇਂ ਪੱਕੇ ਕਰਕੇ ਘਸਾਉਂਦੀ ਆ ਭਾਊ ਇਹ। ਅਸਲ ਗੱਲ ਇਹਨੂੰ ਕੱਚਾ ਚਾਹੀਦਾ ਖੜਨੇ ਨੂੰ। ਕੱਚਾ ਹੁਣ ਮੋਟਰ ਤੇ ਬਣਾਵਾਂਗੇ। ਨਾਲ ਦੇਖ ਉੱਥੇ ਮੋਟਰ ਤੇ ਮੁਰਗੀਆਂ, ਦੋ ਤਿੰਨ ਛੇਲੇ ਜਿਹੇ ਲਿਆਉਣੇ ਆਪਾਂ ਬੱਕਰੀਆਂ ਦੇ। ਠੀਕ ਆ, ਲਹਿਦਾ ਲਹਿਦਾ ਬਣਾ ਦੇਣਾ ਉਹਨੂੰ ਖੁੱਡੇ ਜਿਹੇ, ਵਧੀਆ ਬਣਾਵਾਂਗੇ ਐਨ ਉੱਥੇ ਬੈਠਣ ਬੂਠਣ ਨੂੰ ਵੀ। ਠੀਕ ਆ, ਫੋਨ ਚੱਕ ਲਿਆਉਣੇ, ਚੱਲੀਂ ਫਿਰ ਦੁਪਹਿਰੇ ਨੂੰ ਚੱਲਾਂਗੇ। ਜਦ ਨੂੰ ਬਾਈ ਆ ਕਬੂਤਰ ਚੁਗਦੇ ਨੇ ਨਾ, ਮੈਂ ਇਹਨਾਂ ਦੀ ਕੁੰਡੀ ਵਿਹਲੀ ਕਰਕੇ ਪਾਣੀ ਪੂਣੀ ਪਾ ਦੇਵਾਂ ਤੇ ਟਰੇ ਕੱਢ ਦਿੰਦਾ ਬਾਹਰ। ਅੱਜ ਕੁੰਡੀ ਥੋੜ੍ਹੀ ਜਿਹੀ ਸਾਫ਼ ਹੈ ਇਹਨਾਂ ਦੀ, ਧੋ ਦੇਵਾਂ। ਚਲੋ ਮੈਂ ਇੱਕ ਮਿੰਟ ਧੋ ਦੇਵਾਂ ਤੇ ਟਰੇ ਕੱਢ ਲਾਂ ਬਾਹਰ। ਪਤਾ ਬਾਈ ਫਿਰ ਰਹੇ ਆ ਨਜ਼ਾਰੇ ਨਾਲ ਧੁੱਪਾਂ 'ਚ। ਦੇਖੋ ਤਾਂ ਫਿਰ ਤੇ ਮੈਂ ਇੰਨੇ ਟਰੇਆਂ 'ਚ ਦਾਣੇ ਦੂਣੇ ਪਾ ਲਵਾਂ ਇੱਧਰਲੇ ਕਬੂਤਰਾਂ ਲਈ। ਘੜੀ ਦੇਖੋ ਤਾਂ ਫਿਰ ਅਰਮਾਨੀ ਦੀ। ਓਕੇ ਰਿਪੋਰਟਾਂ ਨੇ। ਚਲੋ ਫਿਰ ਪਾ ਦਈਏ। ਉਧਰ ਮਿੱਟੀ ਵੀ ਪਾਤੀ ਬਈ, ਆਪੇ ਚਲੇ ਗਏ ਚੋਬਰ ਅੰਦਰ। ਚਲੋ ਵੀ ਹੁਣ ਪਾਣੀ ਪੂਣੀ ਪੀ ਲਓ, ਬੱਚਿਆਂ ਨੂੰ ਦਓ ਚੋਗਾ। ਓਕੇ ਰਿਪੋਰਟਾਂ, ਇਹਨਾਂ ਦਾ ਕੰਮ ਡਨ ਹੈ। ਟਰੇ ਸਾਫ਼ ਕਰਕੇ ਰੱਖਤੀ, ਦੁਪਹਿਰ ਨੂੰ ਦਾਣੇ ਪਾਵਾਂਗੇ। ਕਿਉਂ, ਕੀ ਹੁੰਦਾ? ਨੂਰੀ ਬਈ ਬਾਹਲਾ ਤੰਗ ਕਰਨ ਲੱਗ ਗਈ, ਬਾਹਲੀ ਖਰਾਬ ਹੋ ਗਈ। ਮਿੱਟੀ ਦਾ ਕੂੰਜਲਾ ਜਿਹਾ ਹੋਰ ਲਿਆ, ਭੱਜ ਕੇ, ਭੱਜ ਕੇ, ਭੱਜ ਕੇ। ਅੱਜ ਮਿੱਟੀ ਬਣਾਈਏ ਨਾ ਯਾਰ, ਮਿੱਟੀ ਬਣਾਉਣੀ ਹੈ ਕਬੂਤਰਾਂ ਲਈ ਬਾਈ, ਮਿੱਟੀ ਬਣਾਉਣੀ ਹੈ, ਹਨਾ। ਤੇ ਮੈਨੂੰ ਲੱਗਦਾ ਸਤਿ ਸ੍ਰੀ ਅਕਾਲ ਵੀ ਨਹੀਂ ਬੁਲਾਈ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ? ਮਿੱਟੀ ਲੈ ਕੇ ਆਉਣੀ ਹੈ ਤੰਦੂਰ ਵਾਲੀ, ਕਾਲਾ ਨੂਣ, ਚੂਨਾ ਤੇ ਹਲਦੀ, ਇੱਕ ਹੋਰ ਪਤਾ ਨਹੀਂ ਇੱਕ ਦੋ ਚੀਜ਼ਾਂ ਪੈਂਦੀਆਂ ਹੁੰਦੀਆਂ। ਉਹ ਪਾ ਕੇ ਮਿੱਟੀ ਤਿਆਰ ਕਰਕੇ ਆਪਾਂ ਉੱਥੇ ਵਿਛਾ ਦੇਣੀ ਹੈ, ਕਿਉਂਕਿ ਉਹਦੇ ਨਾਲ ਪਿਆਸ ਲੱਗੀ ਜਾਊ, ਭੁੱਖ ਲੱਗੀ ਜਾਊ ਇਹਨਾਂ ਨੂੰ, ਪਾਣੀ ਪੂਣੀ ਟਾਈਮ ਸਿਰ ਪੀ ਜਾਣਗੇ। ਨਹੀਂ ਫਿਰ ਪਾਣੀ ਪੀਣਾ ਕਰ ਦਿੰਦੇ ਨੇ ਬੰਦ ਇਹ, ਉਹ ਤਾਂ ਸੋਕਾ ਲੱਗਦਾ ਇਹਨਾਂ ਨੂੰ ਸਿਆਲ 'ਚ। ਬਸ ਠੀਕ ਹੈ, ਬਹੁਤ ਹੈ। ਓਕੇ, ਸਾਰੀ ਸਾਫ਼ ਸਫਾਈ ਹੋ ਗਈ। ਆਹ ਕੁੰਡਾ ਭੇੜ ਦੇ। ਹੁਣ ਮਾਰ ਲਈਏ ਨਿਗਾਹ ਆਪਾਂ। ਹਾਂ ਬਈ, ਚੱਪਦੇ ਆ ਪੱਠਿਆ। ਲਓ ਬਈ, ਸਾਰੇ ਸੈੱਟ ਨੇ ਤਕਰੀਬਨ, ਓਕੇ ਰਿਪੋਰਟਾਂ ਨੇ। ਆ ਚੱਪ ਦੇਖ ਲਓ, ਬਿਮਾਰ ਤੀ, ਇਹ ਵੀ ਉੱਪਰ ਬੈਠਣ ਲੱਗ ਗਈ ਹੁਣ। ਆ ਲੈ, ਹੋ ਗਈ ਨਾ ਓਕੇ? ਬਾਕੀ ਸਾਰਾ ਕੁਝ ਸੈੱਟ ਹੈ। ਆ ਜਾਓ ਬਈ, ਦਾਣਾ ਪਾਣੀ ਤੁਹਾਡਾ ਵਾਧੂ ਪਿਆ। ਆਉਨੇ ਆ ਭੱਜੇ। ਚੁੱਕ ਲਓ ਵੀ ਦਾਣਾ ਪਾਣੀ। ਹੁਣ ਆਪਣਾ ਕੰਮ ਡਨ ਹੈ। ਦਾਣਾ ਪਾਣੀ ਚੁਗਣਗੇ ਨਜ਼ਾਰੇ ਨਾਲ। ਠੀਕ ਆ, ਹਲੇ ਆਪਾਂ ਵਿਹਲੇ ਆ, ਦੇਖਦੇ ਆ ਫਿਰ ਕੀ ਕਰਨਾ ਹੁਣ। ਹੁਣ ਆ ਗਏ ਆ ਬਾਈ ਆਪਾਂ ਇੱਧਰਲੇ ਘਰੇ, ਦੇਖੀਏ ਜਾਲੀ ਜੂਲੀਆਂ ਰੰਗ ਹੋ ਗਿਆ ਕਿ ਨਹੀਂ ਹੋ ਗਿਆ। ਦੇਖੋ ਤਾਂ ਕਰਤੀਆਂ ਬਲੈਕ, ਚੱਲ ਰਿਹਾ ਕੰਮ। ਓਕੇ ਰਿਪੋਰਟਾਂ, ਸਾਰਾ ਹੀ ਹੋ ਗਿਆ। ਟਰੈਕਟਰ ਵੀ ਖੜਾ ਹੈ, ਰਾਜ ਕਰੇਗਾ ਖਾਲਸਾ ਝੰਡਾ ਲਾਤਾ ਟਰੈਕਟਰ ਤੇ। ਚਲੋ ਹੁਣ ਚੱਲਦੇ ਆਂ ਆਪਾਂ ਮੋਟਰ ਤੇ ਗੇੜਾ ਮਾਰ ਕੇ ਆਈਏ। ਚੱਲ। ਕਬੂਤਰਾਂ ਵੱਲ ਪਹੁੰਚ ਗਏ ਬਈ, ਮੋਟਰ ਤੋਂ ਆ ਗਏ। ਨੂਰੀ ਨੇ ਗੰਦ ਮਚਾ ਰੱਖਿਆ ਆਲੇ ਦੁਆਲੇ। ਜੱਸੇ, ਧਾਗਾ ਬੰਨ੍ਹ ਵੀਰੇ ਢਾਂਗੀ ਨੂੰ। ਆ ਬਈ ਆ ਨਵੀਂ ਢਾਂਗੀ ਅੱਜ ਲਾਉਨੇ ਆ। ਇਹ ਤੇ ਖੁੱਲੇ ਬੱਚੇ ਬਿਠਾਉਨੇ ਆ। ਅੱਜ ਦਾ ਦਿਨ ਥੱਲੇ ਬਿਠਾ ਲਾਂਗੇ, ਉੱਪਰੇ ਬਿਠਾ ਲਈਏ ਹੁਣ?
ਚੱਲ ਫਿਰ, ਚੱਲ, ਚੱਲ। ਉਹ ਕਰ ਓਕੇ, ਕਰ ਓਕੇ। ਜੇ ਨਾ ਬੰਨ੍ਹ ਹੋਈਆਂ।
ਆਹ ਦੇਖੋ
ਅੱਛਾ।
ਕੱਚਾ ਖਿਡਾਰੀ ਸਮਝਣੇ ਨਹੀਂ।
ਨਾ, ਨਾ, ਪੱਕਾ ਖਿਡਾਰੀ ਤੂੰ, ਕੱਚਾ ਕਾਹਨੂੰ ਐ? ਨਵੀਂ ਢਾਂਗੀ ਕਰਤੀ ਤਿਆਰ ਭਾਈ। ਬੱਚੇ ਬਿਠਾਵਾਂਗੇ ਅੱਜ ਇਹਦੇ ਪਰ। ਜੈਸੇ ਮੈਂ ਕਹਿੰਦਾ ਨੂਰੀ ਨੂੰ ਅੰਦਰ ਛੱਡ ਦੇ ਕਿ ਹਾਲੇ ਖੜੀ ਰਹਿਣ ਦਈਏ?
ਛੱਡ ਦਿੰਦੇ ਆ।
ਗੰਦੀ ਕਿੰਨੀ ਹੋਈ ਪਈ ਆ, ਉਹ ਖਰਖਰਾ ਫੇਰਨੇ ਵਾਲਾ ਇਹਦੇ ਪਰ।
ਉਹ ਨਲਾਉਣੇ ਵਾਲੀ ਖਰਖਰਾ ਫੇਰ।
ਅੱਜ ਹਵਾ ਹੀ ਚੱਲੀ ਜਾਂਦੀ ਆ, ਹੁਣ ਨਲਾਈਏ ਵੀ ਕਿਵੇਂ? ਹਾਂ। ਚੱਲ ਬੰਨ੍ਹ ਫਿਰ, ਬੱਚੇ ਬਿਠਾਈਏ। ਲਓ ਵੀ, ਢਾਂਗੀ ਤੇ ਬਿਠਾ ਤੇ। ਓਕੇ, ਜੈਸੇ ਲਾ ਢਾਂਗੀ ਵੀਰੇ। ਬਸ ਬੈਠਣਾ ਸਿੱਖ ਜਾਣਾ ਇਹਨਾਂ ਨੇ 2 ਦਿਨ ਚ। ਦੂਜੇ ਬੱਚੇ ਦੇ ਬਾਈ ਥੋੜ੍ਹੇ ਜਿਹੇ ਫੋੜੇ ਹੋ ਗਏ ਲੱਤ ਤੇ, ਤਾਂ ਕਰਕੇ ਉਹਨੂੰ ਬਿਠਾ ਨਹੀਂ ਸਕਦੇ। ਇੰਨਾ ਨੀਵਾਂ? ਉੱਚੀ ਚੱਕ, ਕਿਉਂਕਿ ਬਿੱਲੀ ਨਾ ਮਾਰੇ ਛਾਲ, ਹਨਾ। ਇਹਨੂੰ ਚੱਕ ਉੱਪਰ। ਜਾ ਗੁਰੀ, ਕਬੂਤਰ ਨੂੰ ਚੱਕ ਉੱਪਰ। ਉਹ ਰੋਜ਼ ਇਹ ਘੋਲ ਜਿਹੀ ਹੋਈ ਜਾਂਦੀ ਆ। ਚੱਕ ਦੇ ਪੈਪ ਜੇ ਉੱਪਰ ਨੂੰ ਚੱਕ ਦੇ। ਬਸ, ਬਸ। ਛਤਰੀ ਦਾ ਪੈਪ ਯਾਰ ਲੋਡ ਕਰਾਉਣਾ ਹੈ। ਚਲੋ, ਓਕੇ ਆ ਰਿਪੋਰਟਾਂ। ਕਰ ਦਈਏ ਥੋੜ੍ਹਾ ਜਿਹਾ ਹੋਰ ਉੱਚਾ, ਉਹਦੇ ਬਾਅਦ ਕੋਈ ਹੋਰ ਕੰਮ ਦੇਖਦੇ ਆ ਹੁਣ। ਲਓ ਵੀ, ਉੱਚੀ ਕਰਕੇ ਢਾਂਗੀ ਲਾਤੀ, ਇੱਕ ਦੋ ਕੁ ਦਿਨ ਇੱਕਣ ਬਿਠਾਉਣੇ ਆ, ਉਹਦੇ ਬਾਅਦ ਤਾਂ ਫਿਰ ਹੋ ਜਾਣਾ ਕੰਮ ਸੈੱਟ। ਲਾਤੀ ਇੱਟ? ਠੀਕ ਆ, ਚਲੋ ਇੱਧਰਲਾ ਕੰਮ ਨਿਬੜਿਆ ਫਿਰ। ਉਹੀ ਕੰਮ ਹੋ ਗਿਆ ਬਾਈ, ਉਹ ਬੱਚਾ ਉੱਥੇ ਬੈਠ ਗਿਆ। ਮੈਨੂੰ ਲੱਗਦਾ ਵੀ ਨਹੀਂ ਹੁਣ ਢਾਂਗੀ ਤੇ ਆ ਜਾਊਗਾ ਇਹ ਬਾਊ। ਹੈਂ? ਆਜੂ? ਕਰਾਂ ਢਾਂਗੀ ਉੱਥੇ ਨੂੰ? ਚਲੋ ਦੇਖਦੇ ਆ, ਮਾਰਦੇ ਆ ਬਾਈ ਟਰਾਈ। ਜਾਲ 'ਚ ਕਬੂਤਰ ਕੱਢਣ ਲੱਗੇ ਆ। ਆ ਮੈਂ ਢਾਂਗੀ ਤਾਂ ਲਈ ਖੜਾ, ਪਰ ਉਹ ਬੈਠ ਗਿਆ ਹੁਣ। ਤੇ ਕੋਈ ਨਹੀਂ, ਕਰਦੇ ਆ ਹੱਲ ਇਹਦਾ। ਇਹਦਾ ਬਾਈ ਤੰਗ ਕਰੂਗਾ ਹੁਣ, ਉਹ ਬੈਠ ਗਿਆ। ਢਾਂਗੀ ਵੱਲ ਨੂੰ ਦੇਖਦਾ ਹੀ ਨਹੀਂ। ਕਰਾਂਗੇ ਇਲਾਜ ਚਲੋ ਕੋਈ ਇਹਦਾ, ਦੇਖਦੇ ਆ ਹੌਲੀ ਹੌਲੀ ਕੀ ਬਣਦਾ। ਬਾਈ ਉਹ ਬੱਚਾ ਤਾਂ ਆ ਨਹੀਂ ਰਿਹਾ, ਇਹਨੂੰ ਖੋਲ ਦਈਏ ਵਿਚਾਰੇ ਨੂੰ, ਇਹਦਾ ਦਾਣਾ ਪਾਣੀ ਖਾਵੇ। ਇਹਨੂੰ ਖੋਲਦਾ ਮੈਂ। ਆਖਰੀ ਹਥਿਆਰ ਵਰਤ ਕੇ ਦੇਖਦੇ ਆ ਬਾਈ, ਇਹਨਾਂ ਨੂੰ ਕੱਢਦਾ ਮੈਂ ਬਾਹਰ, ਫੇਰ ਆਊ ਇਹ। ਉਹ ਪੱਲੜ ਖੜ ਜਾਓ, ਪਹਿਲਾਂ ਖੋਲ੍ਹ ਏ ਦਿੰਦਾ ਇਹਨਾਂ ਨੂੰ। ਆ ਜਾਓ ਭਾਈ ਬਾਹਰ। ਖੜ ਜਾਓ 1 ਮਿੰਟ, ਮੈਂ ਚੱਕ ਦੇਵਾਂ ਯਾਰ। ਕਬੂਤਰ ਉਹ ਫਿਰਦੇ ਆ ਬਾਈ, ਬੱਚਾ ਆ ਬੈਠਾ ਉੱਪਰ। ਚਲੋ ਦੇਖਦੇ ਆ ਆਉਂਦਾ ਕਿ ਨਹੀਂ। ਨਾਲੇ ਆ ਬਹਾਨੇ ਨਾਲ ਇਹ ਦਾਣੇ ਚੁੱਕ ਲੈਣਗੇ ਵਿਚਾਰੇ।
ਖੁੱਡੇ, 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 ਖੁੱਡੇ। ਚਲੋ, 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 ਚਲੋ। ਇਹ ਤਾਂ ਕਰਤੇ ਬਾਈ ਬੰਦ। ਬੱਚਾ ਨਹੀਂ ਆ ਰਿਹਾ, ਕਿੰਨਾ ਕੁ ਚਿਰ ਯਾਰ ਬੈਠੇ ਰਹਾਂਗੇ, ਆਪੇ ਆਜੂ ਜਦ ਆਉਣਾ ਹੋਊ। ਆ ਬੈਠਾ। ਭਾਊ ਨੇ ਫੜ ਲਿਆ ਓਏ ਬੱਚਾ। ਵਾਹ ਤੇਰੇ ਭਾਊ, ਛੱਡ ਦੇ ਇਹ ਚ ਜਾਲ ਚ। ਕਿਹੜੇ ਅੰਦਰ ਹੈ? ਨਾ ਥੱਲੇ ਉਤਰਿਆ ਆਇਆ ਤਾਂ। ਕੋਈ ਨਹੀਂ, ਸਾਲੇ ਨੂੰ ਲਗਾਤਾਰ ਬੰਨ੍ਹਦੇ ਆ ਇਹਨੂੰ ਢਾਂਗੀ ਤੇ। ਇੱਥੇ ਛੱਡ ਦੇ ਹੁਣ ਤਾਂ, ਚਾਹੇ ਅੰਦਰਲਾ ਗੇਟ ਵੀ ਖੋਲ੍ਹ ਦੀਂ। ਉਹ ਅੰਦਰਲਾ ਗੇਟ ਵੀ ਖੋਲ੍ਹ ਦੇ, ਆਹ ਭੇੜ ਨਹੀਂ ਪਰ। ਚਲੋ, ਮੌਜਾਂ ਹੈ ਬੱਚਾ, ਦੇਖ। ਇਹਦਾ ਕੰਮ ਤਾਂ ਨਿਬੜਿਆ। ਚੱਲ ਆ ਜਾ ਬਾਹਰ। ਆ ਜਾ, ਆ ਜਾ, ਭੱਜ ਗਏ, ਭੱਜ ਗਏ, ਭੱਜ ਗਏ। ਭੱਜ ਗਏ ਚੋਬਰਾ। ਚਲੋ ਵੀ ਇਹ ਵੀ ਕੰਮ ਟੈਨਸ਼ਨ ਨਿਬੜੀ ਆਪਣੀ। ਪਹੁੰਚ ਗਏ ਆ ਵੀ ਹੁਣ ਮੋਟਰ ਤੇ ਆਪਾਂ, ਕੰਮ ਕਾਰ ਨਿਬੇੜ ਕੇ। ਆਹ ਵੱਢਣੀ ਆਪਾਂ ਡੇਕ ਜੀ, ਆਹ ਚੱਕ ਦੇਣਾ ਕਿਉਂਕਿ ਗੰਨੇ ਵਾਲੀ ਟਰਾਲੀ ਨੂੰ ਡਿੱਕਾ ਲਾਉਂਦੀ ਆ ਇਹ। ਇਹਨੂੰ ਵੱਢਦੇ ਆ, ਗੁਰੀ ਨੂੰ ਦੇਖਦੇ ਆ ਗੁਰੀ ਤੇ ਕਿੰਨੀ ਕੁ ਵੱਢ ਹੁੰਦੀ ਆ, ਬਾਕੀ ਫਿਰ ਵੱਢਦੇ ਆ ਇਹਨੂੰ। ਅਸਾਂ ਦੋ ਤਿੰਨ ਟਾਹਣੇ ਰਹਿ ਗਏ। ਜਾਨੂੰ ਭਾਊ ਵੀ ਆ ਗਿਆ, ਅਸੀਂ ਲੋਡ ਕਰਤੀ ਪਜੈਰੋ ਆ, ਉਹ ਦੇਖੋ ਜਿੰਨਾ ਕੁ ਉਹ ਤਾਂ, ਤੇ ਨਾਲ ਦੀ ਨਾਲ ਪੱਤਿਆਂ ਦੀ ਡਿਲੀਵਰੀ ਬੱਕਰੀਆਂ ਖਾਤਰ ਬਾਈ ਲੈ ਚੱਲਿਆ। ਉਹ ਵੀ ਹੋ ਗਈ ਸਫਾਈ। ਉਹ ਦਰਖਤ ਕੱਲ੍ਹ ਨੂੰ ਵੱਢਾਂਗੇ ਹੁਣ। ਦੇਖੋ ਤਾਂ ਪਜੈਰੋ ਫੁੱਲ ਹੋ ਗਈ ਭਾਊ ਦੀ। ਇੰਨਾ ਉਈਓ ਛੱਡੀ ਫਿਰਦਾ ਤਾ ਬਾਲਣ ਉਰੇ ਇਹ। ਚੱਲਦੇ ਆ ਹੁਣ ਘਰ ਨੂੰ, ਹੱਥ ਪੈਰ ਜੇ ਧੋ ਲਈਏ। ਪਹੁੰਚ ਗਏ ਬਈ ਘਰੇ। ਬਾਲਣ ਹੁਣੇ ਉਹ ਕੋਠੇ ਤੇ ਚਾੜ੍ਹ ਦੇਣਾ, ਸੁੱਕੀ ਜਾਊਗਾ। ਤੇ ਕਮੈਂਟ ਬੋਲ ਦਈਏ ਹੁਣ ਨਾਲ ਦੀ ਨਾਲ। ਕਮੈਂਟ ਘਟਣ ਲੱਗ ਗਏ ਬਾਈ। ਪੂਰਾ ਸਿਰਾ ਵਲੌਗ, ਸਹਿਜਪ੍ਰੀਤ, thank you ਵੀਰੇ। ਗੈਰੀ ਗਿੱਲ, ਗੈਰੀ ਗਿੱਲ, ਹੋਰ ਬਿੰਦੇ ਬਾਈ ਵਧੀਆ? ਹਾਂਜੀ ਹਾਂ ਵੀਰੇ, ਤੁਸੀਂ ਦੱਸੋ ਜੀ ਕਿਵੇਂ ਹੋ? ਸਤਵਿੰਦਰ ਸਿੰਘ ਜੱਟ ਕਬੂਤਰਬਾਜ਼, ਬੂਟਾ ਵਰਮਾ, ਗੁਰਪ੍ਰੀਤ ਸਿੰਘ, ਹਰਸ਼ ਸਿੰਘ, ਕਬੂਤਰ ਬਾਈ ਤੇਰਾ ਘੈਂਟ ਹੈ ਤੇ ਤੁਸੀਂ ਬੰਦੇ ਵੀ ਘੈਂਟ ਹੋ। ਧੰਨਵਾਦ ਵੀਰੇ ਬਹੁਤ ਬਹੁਤ। ਕਪਤਾਨ gamer, nice brother, thank you ਵੀਰੇ। ਸਾਗਰ ਲਵਾਣਾ, ਸੋਨਾ ਭੁੱਲਰ, ਸਾਨੂੰ ਵੀ ਜੋੜਾ ਦੇ ਦਿਓ ਬਾਈ, ਨਿਊ ਸ਼ੌਂਕ ਕਰਨਾ ਹੈ। ਕੋਈ ਨਾ, ਜ਼ਰੂਰ ਵੀਰੇ, ਜ਼ਰੂਰ ਦਊਂਗਾ ਜੀ। ਢਿੱਲੋਂ ਜੱਗੀ, ਵੀਰ ਜੀ ਬਿਲਕੁਲ ਛੋਟੇ ਬੱਚੇ ਆ, ਉਹਨਾਂ ਨੂੰ ਦਲੀਆ ਦਿਆ ਕਰੋ ਥੋੜ੍ਹਾ ਥੋੜ੍ਹਾ ਕੋਸੇ ਪਾਣੀ 'ਚ। ਹਾਂਜੀ ਹਾਂ ਵੀਰੇ, ਦਲੀਆ ਦਿੱਤਾ ਹੈ ਪਹਿਲਾਂ, ਤੇ ਹੁਣ ਤਾਂ ਬੱਚਾ ਇੱਕੋ ਹੈ ਵੀਰੇ। ਹੈਰੀ ਵੁੱਡ ਵਰਕਿੰਗ, ਵੀਰ ਮੈਂ ਡੱਬਵਾਲੀ ਤੋਂ ਆਇਆ, ਤੁਸੀਂ ਕਦੇ? ਹਾਂ ਵੀਰੇ, ਮੈਂ ਬਹੁਤ ਵਾਰੀ ਆਇਆ ਡੱਬਵਾਲੀ। ਹਰ ਸਿੰਘ ਬਾਈ, ਤੇਰਾ ਵਿਆਹ ਹੋਇਆ? ਤੁਹਾਨੂੰ ਕੀ ਲੱਗਦਾ ਵੀਰੇ? ਹਰ ਸਿੰਘ ਬਾਈ ਜੀ, ਕਬੂਤਰ ਦਾ ਧਿਆਨ ਰੱਖ, ਮਰਨ ਨਾ ਦੇ ਕਿਸੇ ਨੂੰ। ਨਹੀਂ ਨਹੀਂ, ਹੁਣ ਸੈੱਟ ਹੈ ਵੀਰੇ। ਹੈਰੀ ਵੁੱਡ ਵਰਕਿੰਗ ਬਾਈ, ਤੁਹਾਨੂੰ ਕਿੰਨੇ ਸਬਸਕ੍ਰਾਈਬਰ ਚ ਪੈਸੇ? ਵੀਰੇ, ਤੁਹਾਨੂੰ ਦੱਸਦਾ ਇਹ ਵੀ ਪ੍ਰੋਸੈਸ। ਲਵ ਢਿੱਲੋਂ, ਸਾਈਂ ਪੱਖੀ ਦਾ ਨਾਮ ਬੋਲ ਦੋ ਮਾਮਾ ਮੇਰਾ। ਧੰਨਵਾਦ ਵੀਰੇ। ਲਵ ਢਿੱਲੋਂ, ਸਾਈਂ ਪੱਖੀ ਵੀਰਾ।
ਮਾਮਾ ਲਵ ਢਿੱਲੋਂ ਦਾ, ਹਰਸ਼ ਸਿੰਘ ਬਾਈ, ਜੱਸਾ ਤੁਹਾਡਾ ਮੁੰਡਾ ਏ? ਨਾ ਨਾ, ਉਹ ਵੀਰੇ ਮੇਰਾ ਭਤੀਜਾ ਜੱਸਾ। ਜੈਵੀਰ ਸਿੰਘ, ਜੈਵੀਰ ਸਿੱਧੂ, ਜਸਕਰਨ ਸਿੱਧੂ, ਰੋਮੀ ਡਾਊਨ, ਪ੍ਰਵੀਨ ਸਿੰਘ, ਰਵੀ ਰਵੀ, ਪ੍ਰਵੀਨ ਸਿੰਘ। ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਤੇ ਵੀਰੇ YouTube ਤੋਂ ਪੈਸਿਆਂ ਦੀ ਮੈਂ ਦੱਸਦਾ ਤੁਹਾਨੂੰ, 1000 ਸਬਸਕ੍ਰਾਈਬਰ ਹੋਣਾ ਚਾਹੀਦਾ, 1000, ਤੇ 4000 ਵਾਚ ਟਾਈਮ ਪੂਰਾ ਹੋਣਾ ਚਾਹੀਦਾ। ਉਹ ਤੋਂ ਬਾਅਦ ਮੋਨੋਟਾਈਜ਼ ਹੋ ਜਾਂਦਾ। ਜਿਹਦਾ 1000 ਹੋਇਆ ਤੇ 4000 ਘੰਟਾ ਪੂਰਾ ਹੋਇਆ, ਮੈਨੂੰ ਦੱਸ ਦਿਓ, ਮੈਂ ਮੋਨੋਟਾਈਜ਼ ਕਰਾ ਦੂੰਗਾ ਤੁਹਾਡਾ, ਫਿਰ ਪੈਸੇ ਆਉਣ ਲੱਗ ਜਾਣਗੇ। ਤੇ ਬਾਲਣ ਨਾਲ ਦੀ ਨਾਲ ਉੱਪਰ। ਬਲੌਗ ਦੀ ਵੀ ਕਰ ਦਿੰਨੇ ਆ ਐਂਡਿੰਗ। ਮਿਲਾਂਗੇ ਅਗਲੇ ਬਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਹੋਰ ਕੁਝ ਬੋਲ ਗਿਆ ਤੇ ਮਿਲਾਂਗੇ ਹੁਣ ਆਪਾਂ ਅਗਲੇ ਬਲੌਗ 'ਚ।